ਜਗਦੀਪ ਸਿੰਘ ਕੰਬੋਜ ਗੋਲਡੀ।
ਸਪੀਕਰ ਸਾਹਿਬ, ਕੁਐਸਚਨ ਨੰਬਰ ਚੌਦਾਂ ਸੌ ਪਚਾਸੀ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਮਾਨਯੋਗ ਖੇਤੀਬਾੜੀ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਅਹ ਮੈਂ ਤੁਹਾਡੇ ਰਾਹੀਂ ਮਾਨਯੋਗ ਮੈਂਬਰ ਸਾਹਿਬ ਨੂੰ ਇਹ ਬੇਨਤੀ, ਉਹ ਇਧਰ।
ਅੱਜ ਆਵਾਜ਼ ਆ ਨਹੀਂ ਰਹੀ ਸੀ ਸਹੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਸਾਹਿਬ ਨੂੰ ਮੈਂ ਇਹਨਾਂ ਦਾ ਸਵਾਲ ਹੈ ਜਿਹੜਾ ਅਨਾਜ ਮੰਡੀ ਜਲਾਲਾਬਾਦ ਦਾ, ਜਿਹੜਾ ਪਹਿਲਾਂ ਸ਼ਹਿਰ ਵਿੱਚ ਆ, ਉਹਨੂੰ ਬਾਹਰ ਕੱਢਣ ਵਾਸਤੇ ਹੈ। ਹਾਂਜੀ, ਇਹ ਮੰਤਵ ਲਈ ਜਗ੍ਹਾ ਦੀ ਚੋਣ ਪ੍ਰਕਿਰਿਆ ਚੱਲ ਰਹੀ ਹੈ। ਜਗ੍ਹਾ ਦੀ ਚੋਣ ਹੋਣ ਉਪਰੰਤ ਜ਼ਮੀਨ ਅਕਵਾਇਰ ਕਰਕੇ ਮੰਡੀ ਬਣਾਉਣ ਸੰਬੰਧੀ ਅਗਲੇਰੀ ਕਾਰਵਾਈ ਕੀਤੀ ਜਾਵੇ।
ਜੀ ਗੋਲਡੀ ਜੀ।
ਹਾਂ, ਮਾਨਯੋਗ ਸਪੀਕਰ ਸਾਹਿਬ, ਮੇਰੀ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਹੈ ਵੀ ਇੱਕ ਤਾਂ ਥੋੜਾ ਜਲਦੀ ਇਹਦਾ ਪ੍ਰੋਸੈਸ ਕੀਤਾ ਜਾਵੇ ਔਰ ਇਹਦਾ ਟਾਈਮ ਸਵਾਲ ਇਹਦਾ ਟਾਈਮ ਬਾਉਂਡ ਕਰ ਦਿਓ ਜੀ।
ਬੇਨਤੀ ਨਹੀਂ, ਸਵਾਲ ਪੁੱਛ ਲਿਆ ਜੀ।
ਸਾਲ ਡੇਢ ਹੋ ਗਿਆ ਲੱਗਿਆ ਨੂੰ, ਵੀ ਕਦੋਂ ਤੱਕ ਇਹ ਜਗ੍ਹਾ ਐਕਵਾਇਰ ਹੋ ਜਾਊਗੀ? ਔਰ ਇੱਕ ਇਹਦਾ proper ਇੱਕ ਹੋਰ ਬੇਨਤੀ ਇੱਕ ਜੀ, ਇੱਕ ਇਹਦਾ ਪ੍ਰੋਪਰ ਰੇਟ ਦਿੱਤਾ ਜਾਵੇ, ਉਹ ਥੋੜਾ ਇਸ਼ੂ ਹੈ ਜੀ।
ਕਦੋਂ ਤੱਕ ਹੋ ਜਾਏਗੀ ਜੀ ਮੰਤਰੀ ਜੀ? ਮੰਤਰੀ ਜੀ, ਕਦੋਂ ਤੱਕ ਕਰ ਦਿਓਗੇ ਪ੍ਰੋਪਰ ਰੇਟ ਦੇ ਕੇ?
ਇਹ ਦੋ ਕੁ ਮੀਟਿੰਗਾਂ ਹੋ ਗਈਆਂ ਜੀ। ਅਸਲ ਵਿੱਚ ਜਗ੍ਹਾ ਤਿੰਨ ਚਾਰ ਥਾਈਂ ਦੇਖੀ ਹੈ। ਜਦੋਂ ਪਤਾ ਲੱਗ ਗਿਆ, ਉਹਦਾ ਰੇਟ ਰੂਟ ਤੈਅ ਹੋ ਗਿਆ ਸਾਰਾ ਕੁਝ, ਜਲਦੀ ਕਰਵਾ ਦਿਆਂਗੇ।
ਠੀਕ ਹੈ।
ਅਹ ਦੀਵਾਲੀ ਤੱਕ ਕਰਾ ਦਿਆਂਗੇ।
Thank you. ਠੀਕ ਹੈ ਜੀ, thank you ਜੀ। ਸਰਦਾਰ।